ਹਾਂਜੀ ਬਾਬੇ, ਕੀ ਹਾਲ ਚਾਲ ਹੈ ਜੀ? ਹੋਰ ਹੋਰ ਸਭ ਤੁਸੀਂ ਠੀਕ ਠਾਕ ਹੋ? ਸਵਾਗਤ ਹੈ ਇੱਕ ਤੁਹਾਡਾ ਨਵੇਂ ਵਲੌਗ 'ਚ। ਲਓ ਜੀ, ਸਾਡਾ ਸਿਮਰ ਸਿੰਘ ਫੋਰਮੈਨ ਜੀ। ਲਓ ਜੀ, ਅੱਠ ਮਾਡਲ ਦੀ ਕਲੱਚ ਖੋਲੀ ਸੀ ਆਪਾਂ, ਕਰਤੀ ਫਿੱਟ। ਇੱਧਰ ਕੱਢ ਲਈ ਆਪਾਂ ਰਾਣੀ ਸੰਦਰਾ ਬਾਹਰ।
ਬੱਦਲ ਵੀ ਬਣ ਚੁੱਕੇ ਨੇ ਜੀ।
ਬੱਦਲ ਵੀ ਵਾਕਈ ਬਣ ਚੁੱਕੇ ਨੇ। ਹੁਣ ਲੋਕਾਂ ਨੇ ਕਰਕੇ ਕਲੱਚ ਪਲੇਟ ਕਰਤੀ ਫਿੱਟ, ਬਸ ਪਾਉਂਦੇ ਆ। ਬਾਕੀ ਅੱਜ ਚੱਲਣੀਆਂ ਦੋਨੇ ਮਸ਼ੀਨਾਂ ਵੀ, ਬੰਦੇ ਆਉਂਦੇ ਪਏ ਨੇ। ਇਹਦੇ ਸਪਰਿੰਗ ਡਾਊਨ ਸਨ, ਬਾਕੀ ਸਾਰਾ ਕੁਝ ਠੀਕ ਸੀਗਾ, ਕਿਉਂਕਿ ਬਈ ਇਹ ਬੂਟੀ ਚੱਲੀ ਹੋਈ ਸੀ, ਸਾਰਾ ਕੁਝ ਬਦਲਿਆ ਹੋਇਆ ਸੀ, ਇਹਦਾ ਗਰੀਸ ਮਾਰ ਕੇ ਚਲਾਈ ਸੀ, ਬਸ ਪੱਟਿਆ ਹੈ ਨਹੀਂ ਸੀ ਇਹਦਾ ਕੁਝ। ਐ ਸੀਗਾ ਵੀ ਚੱਲ ਜੇ ਸੀਜ਼ਨ ਚ ਲੋੜ ਪੈ ਗਈ ਤੇ ਕਰ ਲਾਂਗੇ, ਪਰ ਇਹਦਾ ਹੁਣੀ ਟਾਈਮ ਤੀ ਜਵਾਬ ਦੇਣ ਲੱਗ ਗਈ ਸੀ, ਤਾਂ ਕਰਕੇ ਫਿਰ ਹੁਣ ਪਹਿਲਾਂ ਹੀ ਪੱਟ ਲਿਆ।
ਸਿਮਰ, ਕੱਪੜਾ ਦੇ ਮੜਾ ਰਾਣਾ, ਕੱਪੜਾ ਫੜਾਈ ਮੜਾ, ਫਿਲਟਰ ਝਾੜ।
ਹਾਂ। ਲੋ ਜੀ, ਆ ਬੰਦਾ ਉੱਪਰ।
ਆ ਬੰਦਾ ਉੱਪਰ।
ਕੱਚਾ ਮਹਿਕਮਾ।
ਕੱਚਾ ਮਹਿਕਮਾ।
ਹਾਂ।
ਬਨੈਣ ਮਹਿਕਮਾ।
ਲੋ ਜੀ, ਕਰੋ ਰਾਣੀ ਸੰਦਰਾ ਚੈੱਕ। ਕਰਤੀ ਬਾਹਰ, ਬਸ ਹੁਣ ਇਹਦੇ ਵੀ ਮਾੜਾ ਮੋਟਾ ਹੱਥ ਹੁੱਥ ਮਾਰਦੇ ਆ ਤੇ ਕਰਕੇ ਕਲੱਚ ਪਲੇਟ ਫਿੱਟ। ਬਣ ਰਹੇ ਹੋ ਆਪਣੇ ਵਲੌਗ ਦੇ ਨਾਲ। ਬਾਬਿਆ, ਆ ਨਵਾਂ ਜੰਤਰ ਵੇਖ, ਮਸ਼ੀਨ ਦੀ ਟੈਂਕੀ 'ਚ, ਮਸ਼ੀਨ ਦੀ ਟੈਂਕੀ 'ਚ। ਆ ਸਾਡੇ ਆ ਸਾਡੇ ਫੋਰਮੈਨ ਜੀ ਆ ਗਏ ਅੱਜ। ਆ ਜੰਤਰ ਆਪਾਂ ਨਵਾਂ ਲਿਆਂਦਾ ਹੋਇਆ ਜੀ, ਪਿਛਲੀ ਵਾਰ ਲਿਆਂਦਾ ਸੀ ਕਣਕਾਂ 'ਚ। ਦੱਸਦਾ ਵੀ ਪਿਆ ਕਿੰਨਾ ਤੇਲ ਪੈਂਦਾ ਪਿਆ।
ਬਸ ਨਾ ਵੀਰੇ, ਆ ਦਵਾ ਦੇਣੀ ਹੈ, ਡੇਢ ਕਿੱਲਾ ਤੋਂ ਪਾਣੀ ਭਰ ਗਿਆ ਮੇਰਾ।
ਓਏ ਬਸ ਬਹੁਤ ਹੈ, ਮੈਂ ਕਹਿੰਦਾ ਚੱਲ ਹੁੰਦੇ ਆ, ਫਿਰ ਇਹਦੀ ਵੀ ਭਰਾ ਲਿਆਵਾਂਗੇ ਟੈਂਕੀ। ਬਸ ਕਰ ਬਸ। ਹੈਂ, ਖੜ ਜੀ, ਖੜ ਜਾ, ਖੜ ਜਾ, ਖੜ ਜਾ, ਕੱਢਿਓ ਨਾ ਅਜੇ। ਲੱਗ ਰੱਖ ਉਧਰ ਸਿਮਰ, ਦੱਬ ਦੱਬ।
ਹੋ ਗਿਆ ਪੈਪ ਖਾਲੀ ਹੈ? ਚਲ ਲਾ ਦੋ ਜੀ। ਆ ਫਿਲਟਰ ਲੱਗਾ ਹੋਇਆ ਥੱਲੇ। ਲਓ ਜੀ ਬਾਬਾ, ਚੱਲਦੀ ਵੀ ਆ। ਤਾਂ ਵੜ ਤੇ ਪੰਜ ਇੰਨਾ ਚ ਤਾਂ ਕੁਝ ਵੀ ਨਹੀਂ ਨਿਕਲਿਆ ਜੀ ਇਹਦਾ, ਬਸ ਵਿਚਾਰੇ ਨੇ ਆਹੀ ਆ ਬਸ ਜਿਹੜਾ ਇੱਧਰ ਆ ਖੱਤਾ ਜਿਹਾ ਨਿਕਲ ਜੇ। ਪੰਜ ਕਿੱਲਿਆਂ ਚੋਂ ਬਸ ਆਹੀ ਨਿਕਲੀ ਆ ਬਾਈ। ਆਂਖੋ ਜੀ, ਪੰਜ ਕਿੱਲਿਆਂ ਚ ਇੰਨੀ ਕੁ ਨਿਕਲੀ ਆ। ਟੈਂਕ ਡੇਢ ਟੈਂਕ ਬਸ ਸਾਰੀ ਵੜਤੀ ਉਹ ਉੱਥੇ ਤੱਕ। ਪੰਜ ਕਿੱਲਿਆਂ ਦੀ ਪੱਟੀ ਆ ਇਹ ਬਸ। ਆ ਇੱਧਰ ਮੈਨੂੰ ਲੱਗਦਾ ਕਿੱਲਾ ਕੁ ਸਹੀ ਸੀਗਾ ਬਸ। ਆ ਇੱਕ ਟੈਂਕ ਭਰੀ ਚਾਹਣ ਉਹ ਚੋਂ ਸਹੀ ਸਹੀ ਉਹ ਚ ਪਾ ਦੇਣੀ ਆ। ਇਹਦਾ ਜਮਾ ਕਾਲਾ ਦਾਣਾ ਇਹਦਾ ਤੇ। ਕਿਵੇਂ ਠੀਕ ਆ? ਲਓ ਜੀ, ਵਿੱਚ ਤਾਂ ਸਹੀ ਆ ਬਾਈ। ਲਓ ਜੀ ਮੰਜੀ ਚਾਹ। ਲਓ ਜੀ ਕਰੋ ਚੈੱਕ, ਇੱਧਰ ਚੱਲਦੀ ਵੀ ਚੈਨ ਵਾਲੀ, ਇੱਧਰ ਆਪਾਂ ਚਲਾਵਾਂਗੇ।
ਬਾਈ ਮੈਨੂੰ ਵੀ ਬਸ ਇੱਧਰ ਵੀ ਰੈਡੀ ਇੱਧਰ ਚੱਲ ਰਿਹਾ, ਫਿਲਟਰ ਫੁਲਟਰ ਸਾਫ। ਮਾਲੀ ਕਰੋ ਚੈੱਕ। ਹਾਂ, ਗਰੀਸ ਗਨ ਲਿਆਂਦੀ ਜੀ ਆਪਾਂ ਨਵੀਂ। ਆ ਸਾਡਾ ਫੋਰਮੈਨ ਜੀ ਆ ਗਏ,
ਹਾਂ,
ਰੋਟੀ ਆ ਗਈ।
ਲਓ ਵੀ ਚੇਲੇ ਰੋਟੀਆਂ, ਲਓ ਜੀ ਰੋਟੀਆਂ ਆ ਗਈਆਂ, ਰੋਟੀਆਂ ਖਾਓ ਰੋਟੀਆਂ। ਰਾਣੇ, ਉਹ ਜਿਹੜੀ ਮਿੱਟੀ ਲੱਗੀ ਪਾਣੀ ਪੂਣੀ ਮਾਰਦਾ ਰਹਿਣ ਦਾ।
ਨਾ ਉਹ ਆਪਣੀ ਅੱਠ ਮਾਡਲ ਦੀਆਂ ਸ਼ਿਲਟਾਂ ਟੰਗੀਆਂ ਹੋਈਆਂ ਨੇ ਆ, ਇੱਧਰ ਆਪਾਂ ਨਵੀਂ ਦੀਆਂ ਟੰਗਤੀਆਂ। ਕਰੋ ਚੈੱਕ। ਇਹ ਆਪਾਂ ਖੋਲਤੀਆਂ ਹਨ ਜੀ, ਕਿਉਂਕਿ ਦਰਖਤ ਹੁਣ ਬੜੇ ਹੋਏ ਪਏ ਨੇ, ਕਿਉਂਕਿ ਐਤਕੀ ਕੰਮ ਇਹੋ ਜਿਹਾ ਇੰਨੇ ਸਾਲ ਹੋ ਗਏ ਕਦੀ ਇਹੋ ਜਿਹਾ ਨਹੀਂ ਹੋਇਆ। ਐਤਕੀ ਤਾਂ ਬਸ ਦੋ ਹਜ਼ਾਰ ਕਿੱਥੇ ਵੱਢੋ, ਦੋ ਹਜ਼ਾਰ ਕਿੱਥੇ ਵੱਢੋ। ਨਹੀਂ ਤਾਂ ਪਹਿਲਾਂ ਬਸ ਸਵੇਰੇ ਇੱਕ ਵਾਰੀ ਜਾਂਦੀ ਜਿਹਦੇ ਸਾਰਾ ਦਿਨ ਉਸੇ ਦੀ ਚੱਲਦੀ ਹੁੰਦੀ ਸੀ, ਪਰ ਅੱਜ ਉਹ ਕੰਮ ਹੈ ਨਹੀਂਗਾ। ਤਾਂ ਕਰਕੇ ਇਸ ਕਰਕੇ ਖੋਲ ਹੀ ਦਿੱਤੀ ਆ ਵੀ ਟੁੱਟਣਾ
ਤੇਲ ਵਾਲੀ ਮਸ਼ੀਨ ਚ ਬੰਦ ਕਰ ਦੇ।
ਵੀ ਟੁੱਟ ਜਾਣਗੀਆਂ।
ਉੱਪਰ ਚੜਨਾ ਤੂੰ ਵੀ ਬਹੁਤ ਹੋਆ। ਉਹ ਮੈਂ ਕੱਪੜਾ ਦੇਖਦਾ ਪਿਆ ਯਾਰ, ਮਾਰ ਮਾੜਾ ਜਿਹਾ ਉਹ ਉੱਪਰਲੀ ਸਾਈਡ ਪਾਣੀ ਨਹੀਂ ਕੱਢਿਆ।
ਕਿਉਂ?
ਬਈ ਪੱਚੀ ਮਾਡਲ ਦਾ ਕਟਰ ਬਹੁਤ ਵਧੀਆ ਆ ਰਿਹਾ ਹੁਣ, ਕੋਈ ਦਿੱਕਤ ਨਹੀਂ, ਕੋਈ ਕੁਛ ਨਹੀਂ, ਐਨ ਵਧੀਆ ਚੱਲਦੀ ਆ ਹੁਣ। ਆਪਣੇ ਉਹ ਕੱਪੜਿਆਂ ਵਾਲਾ ਉਹ ਨਹੀਂ ਲੱਭਿਆ।
ਝੋਲਾ।
ਹਾਂ।
ਭੈਣ ਚੋ ਗਰੀਬ ਨੇ।
ਭਾਈ ਬਾਬੇ ਦੇਖੋ, ਚੱਲਦੀ ਡਿੱਗੀ ਚ ਵੀ ਜਿਵੇਂ ਆਪਾਂ ਡਿੱਗੀ ਹੋਈ ਹੈ। ਵਧੀਆ ਮਾਲ ਖਿੱਚਦੇ ਪਏ ਉਹਦੇ, ਕੋਈ ਥੱਬਾ ਨਹੀਂ ਬਣਦਾ ਪਿਆ, ਕੋਈ ਕੁਛ ਨਹੀਂ। ਲੋ ਜੀ ਬਾਬੇ, ਕਰੋ ਚੈੱਕ ਦੋ ਹਜ਼ਾਰ ਪੱਚੀ ਮਾਡਲ ਦਾ ਕਟਰ, ਐਨ ਓਕੇ। ਡਿੱਗੀ 'ਚ ਵੀ ਪਹਿਲੇ ਹਾਈ 'ਚ ਚੱਲਦੀ ਪਈ ਆ, ਕੋਈ ਥੱਬਾ ਨਹੀਂ, ਕੋਈ ਕੁਛ ਨਹੀਂ, ਤੁਹਾਡੇ ਸਾਹਮਣੇ ਆ।
ਡਿੱਗੇ ਵੀ ਵੱਢਦੇ ਪਏ, ਨਾਲੇ ਕਟਰ ਦੀ ਸਫਾਈ ਦੇਖੋ ਜੀ, ਸਫਾਈ ਬਹੁਤ ਕਰ ਦਿੰਦਾ ਪਿਆ ਵਾ। ਡਿੱਗੇ ਵਿੱਚ ਸਫਾਈ ਵੀ ਦੇਖੋ। ਲਾਤਾ ਉੱਥੋਂ ਦੋ ਕਿੱਲਿਆਂ ਦਾ ਘੇਰਾ ਵਲਦੇ ਪਏ ਆ। ਪਹਿਲੇ ਹਾਈ 'ਚ ਚੱਲਦੀ ਪਈ ਆ। ਅੱਜ ਦੇਖੋ ਇਹਨਾਂ ਦੇ ਕਿੰਨੇ ਵੱਢੇ ਜਾਂਦੇ ਨੇ। ਆ ਸਾਰੀ ਇੱਧਰ ਇਹਨਾਂ ਦੀ ਹੋਈ ਹੈ ਪਲਾਟ ਆ ਸਾਰਾ, ਵਿੱਚੋਂ ਕੁਛ ਵੱਢੇ ਗਏ ਨੇ, ਉਹ ਕੋਠੀਆਂ ਤੱਕ ਇਹਨਾਂ ਦਾ ਹੀ ਸਾਰਾ। ਬਾਕੀ ਦੇਖੋ ਹੁਣ ਅੱਜ ਕਿੰਨੇ ਵੱਢੇ ਆ। ਮੈਂ ਦੂਜੀ ਮਸ਼ੀਨ ਕੋਲੇ ਨੌ ਦਸ ਕਿੱਲੇ ਨੇ, ਉਹ ਵੀ ਇੱਥੇ ਹੀ ਆਊਗੀ, ਦੋਨੇ ਚੱਲਣਗੀਆਂ। ਹੁਣ ਦੇਖੋ ਇੱਕ ਦਿਹਾੜੀ ਚੱਲਦੀਆਂ, ਦੋ ਦਿਹਾੜੀਆਂ ਇਹਨਾਂ ਦੇ ਚੱਲਦੀਆਂ ਨੇ। ਪੱਕੇ ਬੰਦੇ ਦਾ ਇਹ ਫਾਇਦਾ ਹੁੰਦਾ ਜੀ। ਵੇਖੋ ਹੁਣ ਪਤਾ ਫੋਨ ਕੀਤਾ ਇੱਥੇ ਕੋਈ ਨਹੀਂ ਹੈਗਾ, ਨਾ ਟਰਾਲੀ ਨਾ ਹੀ ਕੋਈ ਕੁਛ। ਬਾ ਫੋਨ ਕਰਕੇ ਪੁੱਛ ਲਿਆ ਵੀ ਕਿਹੜੇ ਚਲਾਉਣੀ ਹੈ, ਵੀ ਲਾ ਦਈਏ ਆਪਾਂ ਟੈਂਕ ਭਰ ਕੇ ਖਿਲਾਰ ਲਾਂਗੇ। ਕਿਉਂਕਿ ਬਾਈ ਜਿਹੜਾ ਨਵਾਂ ਬੰਦਾ ਨਾਲੇ ਦਾ ਮਾਲਕ ਨੂੰ ਤੰਗੀ ਆਂਦੀ ਏ, ਨਾਲ ਨਾਲ ਰਹਿਣਾ ਕਰਨਾ। ਹੁਣ ਮਾਲਕ ਸਾਡੇ ਨਾਲ ਨਹੀਂ ਰਹਿੰਦਾ ਕਦੇ ਵੀ, ਪਤਾ ਹੈ ਬਈ ਬਸ ਫੋਨ ਤੇ ਕੰਮ ਚੱਲ ਜਾਂਦਾ। ਬਾਕੀ ਬਈ ਗਾਹਕਾਂ ਦੇ ਵੀ ਨੰਬਰ ਸਾਡੇ ਕੋਲ ਹੈਗੇ ਨੇ, ਅਸੀਂ ਆਪ ਹੀ ਫੋਨ ਕਰ ਲਈਦਾ। ਆਪਾਂ ਜਿਵੇਂ ਸਵੇਰੇ ਟਾਈਮ ਦਿੱਤਾ ਦਾ ਉਵੇਂ ਉਵੇਂ ਸਾਰੇ ਸਾਨੂੰ ਆਪ ਹੀ ਫੋਨ ਕਰ ਲੈਂਦੇ ਨੇ ਵੀ ਕਿਦੋਂ ਆਓਗੇ, ਕਿੰਨਾ ਕੁ ਰਹਿ ਗਈ। ਆ ਵੀ ਇਹ ਆ ਵੀ ਟੱਕ ਇਕੱਠਾ ਬਾਈ ਆਪਣਾ, ਇਹ ਵੀ ਬਸ ਹੁਣ ਦੇਖੋ ਕਿੱਦਣ ਵਢਾਉਂਦੇ ਆ। ਇਹ ਵੀ ਇੱਥੇ ਚਾਲੀ ਕਿੱਲੇ ਨੇ ਬਾਈ ਸਾਰੇ।
ਕਰੋ ਜੀ ਚੈੱਕ, ਲੱਗੀ ਦੂਜੇ ਹਾਈ ਚ ਆ ਭਾਈ। ਆ ਕਰਦਾ ਲੋ, ਆ ਦੂਜਾ, ਆ ਹਾਈ। ਦੋ ਕਿੱਲਿਆਂ ਦੀ ਪੱਟੀ ਆ ਬਾਈ। ਜੀਰੀ ਵੀ ਵੇਖ ਲਓ। ਲਓ ਜੀ ਬਾਬਿਓ, ਇਕੱਤੀ ਝੋਨੇ ਚ ਵੀ ਐਨ ਦੂਜੇ ਅੱਧੇ ਹਾਈ ਚ ਚੱਲਦੀ ਪਈ ਹੈ। ਕੋਈ ਥੱਲੇ ਤਿਲਰੀ ਨਹੀਂ, ਕੋਈ ਕੁਛ ਨਹੀਂ। ਆ ਸਾਡੇ ਮਾਲਕ ਸਾਹਿਬ ਆਏ ਨੇ ਅੱਜ। ਆ ਕੱਲ ਨਵਾਂ ਟਰੈਕਟਰ ਕਢਾ ਕੇ ਲਿਆਂਦਾ ਸੋਨਾਲੀਕਾ। ਨਾਲੇ ਸਫਾਈ ਚੈੱਕ ਕਰਾਣੇ, ਨਾਲੇ ਚੌਲ ਕਰਾਣੇ ਚੈੱਕ। ਇਕੱਤੀ ਝੋਨਾ। ਅੱਜ ਫੇਰ ਬਾਈ ਮੈਂ ਇਕੱਲਾ ਹੀ ਆ, ਤਾਂ ਕਰਕੇ ਇਸ ਕਰਕੇ ਵੀਡੀਓ ਨਹੀਂ ਬਣਦੀ ਆ। ਕਰੋ ਜੀ ਸਫਾਈ ਚੈੱਕ, ਕਰੋ ਚੌਲ ਚੈੱਕ। ਕਰੋ, ਨਾ ਕੋਈ ਭੱਲੀ ਚ, ਨਾ ਕੋਈ ਥੱਲੇ। ਆ ਸਾਡੇ ਮਾਲਕ ਸਾਹਿਬ ਅੱਜ ਆਏ ਨੇ ਜੀ। ਉਹ ਵੀ ਕੋਈ ਹੈ ਨਹੀਂ ਸੀ ਮੇਰੇ ਨਾਲ, ਤਾਂ ਕਰਕੇ।